ਆ ਨਵੀਂ ਸੁਣ ਲਓ। ਪੰਜਾਬ ਦੇ ਦੋ ਪਿੰਡਾਂ ਤੋਂ ਸਰਪੰਚਾਂ ਨਾਲ ਜੁੜੇ, ਸਰਪੰਚੀ ਦੀ ਚੋਣ ਨਾਲ ਜੁੜੇ ਦੋ ਅਜੀਬ ਤੇ ਹੈਰਾਨੀਜਨਕ ਮਾਮਲੇ ਸਾਹਮਣੇ ਆਏ ਨੇ, ਜਿਨ੍ਹਾਂ ਦੇ ਵਿੱਚ ਪਹਿਲਾਂ ਦੀਆਂ ਚੋਣਾਂ ਦੇ ਵਿੱਚ ਜਿੱਤੇ ਗਏ ਦੋ ਸਰਪੰਚਾਂ ਨੂੰ ਪਾਸੇ ਕੀਤਾ ਗਿਆ, ਹਟਾਇਆ ਗਿਆ। ਮਾਮਲਾ ਇੱਕ ਮੋਗਾ ਦੇ ਪਿੰਡ ਚੁੱਗਾ ਖੁਰਦ ਤੋਂ ਹੈ ਤੇ ਦੂਜਾ ਸਮਾਣਾ ਦੇ ਪਿੰਡ ਅਸਮਾਨਪੁਰ ਤੋਂ ਹੈ। ਦੋਵੇਂ ਮਾਮਲੇ ਬਹੁਤ ਹੈਰਾਨੀਜਨਕ ਨੇ, ਸੁਣ ਕੇ ਤੁਸੀਂ ਵੀ ਸੋਚੀਂ ਪੈ ਜਾਓਗੇ ਕਿ ਇਹ ਕਿੱਦਾਂ ਤੇ ਕਿਵੇਂ ਹੋ ਗਿਆ। ਸਭ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਆਪਣਾ ਕਮੈਂਟ, ਆਪਣਾ ਵਿਚਾਰ ਵੀ ਤੁਸੀਂ ਲਿਖਿਆ ਕਰੋ ਕਿ ਇਹ ਸਹੀ ਹੋ ਰਿਹਾ ਹੈ ਕਿ ਗਲਤ ਹੋ ਰਿਹਾ ਹੈ। ਤੇ ਦੂਜੀ ਬੇਨਤੀ ਇਹ ਆ, ਜੇ ਅਜੇ ਤੱਕ ਤੁਸੀਂ ਆਪਣਾ ਚੈਨਲ ਸਬਸਕ੍ਰਾਈਬ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਜਿਹੜਾ ਉਹਨੂੰ ਦਬਾ ਦਿਓ। ਹੁਣ ਪਹਿਲੀ ਖਬਰ ਤੋਂ ਸ਼ੁਰੂ ਕਰਦੇ ਹਾਂ। ਸਮਾਣਾ ਦੇ ਪਿੰਡ ਅਸਮਾਨਪੁਰ ਦੇ ਵਿੱਚ ਕੀ ਹੋਇਆ? ਜਦੋਂ ਅਕਤੂਬਰ ਦੋ ਹਜ਼ਾਰ ਚੌਵੀ ਦੇ ਵਿੱਚ ਵੋਟਾਂ ਪਈਆਂ ਸਰਪੰਚੀ ਦੀਆਂ, ਤਾਂ ਪਹਿਲਾਂ ਜਿਹੜੇ ਸਰਪੰਚ ਨੂੰ ਜਿੱਤਿਆ ਡਿਕਲੇਅਰ ਕਰ ਦਿੱਤਾ ਸੀ, ਤਾਂ ਜਿਹੜੇ ਨੂੰ ਹਾਰਿਆ ਡਿਕਲੇਅਰ ਕੀਤਾ ਗਿਆ ਸੀ, ਹਾਰਿਆ ਸਰਪੰਚ ਪ੍ਰਸ਼ਾਸਨ ਨੂੰ ਸ਼ਿਕਾਇਤ ਕਰਦਾ ਹੈ ਵੀ ਇਹ ਗਿਣਤੀ ਗਲਤ ਹੋਈ ਹੈ, ਮੈਨੂੰ ਗਲਤ ਤੌਰ ਤੇ ਹਰਾਇਆ ਗਿਆ, ਇਹ ਜਿੱਤ ਨਹੀਂ ਸਕਦਾ ਤੇ ਮੈਂ ਹਾਰ ਨਹੀਂ ਸਕਦਾ। ਉੱਥੇ ਫਿਰ ਗਿਣਤੀ ਦੁਬਾਰਾ ਕੀਤੀ ਗਈ ਹੈ। ਗਿਣਤੀ ਉਦੋਂ ਦੁਬਾਰਾ ਕੀਤੀ ਗਈ ਹੈ ਜਦੋਂ ਇਹ ਮਾਮਲਾ ਅਦਾਲਤ ਦੇ ਵਿੱਚ ਗਿਆ। ਅਦਾਲਤ ਦੇ ਵਿੱਚ ਵੋਟਾਂ ਦੀ ਗਿਣਤੀ ਦੁਬਾਰਾ ਹੋਈ ਤਾਂ ਕੀ ਹੋਇਆ ਕਿ ਸੱਚਮੁੱਚ ਉਹੀ ਗੱਲ ਹੋਈ ਜਿਹਦੀ ਸ਼ਿਕਾਇਤ ਹੋਈ ਸੀ। ਜਿਹੜਾ ਸਰਪੰਚ ਜਿੱਤਿਆ ਡਿਕਲੇਅਰ ਕੀਤਾ ਸੀ ਦੋ ਤਿੰਨ ਵੋਟਾਂ ਦੇ ਫਰਕ ਦੇ ਨਾਲ, ਉਹ ਗਲਤ ਸਾਬਤ ਹੋ ਗਈ ਗੱਲ। ਤੇ ਹੋਇਆ ਇੰਜ ਬਈ ਵੋਟਾਂ ਬਰਾਬਰ ਬਰਾਬਰ ਨਿਕਲ ਆਈਆਂ ਦੋਨਾਂ ਸਰਪੰਚਾਂ ਦੀਆਂ ਗਿਣਤੀ ਦੇ ਵਿੱਚ। ਜਦੋਂ ਬਰਾਬਰ ਨਿਕਲ ਆਈਆਂ ਤਾਂ ਫਿਰ ਹੋਇਆ ਵੀ ਹੁਣ ਕੀ ਕੀਤਾ ਜਾਏ, ਤਾਂ ਫਿਰ ਉੱਥੇ ਟੌਸ ਕੀਤੀ ਗਈ, ਜਿਹਨੂੰ ਕਹਿੰਦੇ ਪਰਚੀ ਪਾ ਲਓ। ਤਾਂ ਫਿਰ ਪਰਚੀ ਪਾਈ ਗਈ ਤੇ ਤੁਸੀਂ ਸੁਣ ਕੇ ਹੈਰਾਨ ਹੋਵੋਗੇ, ਪਰਚੀ ਉਹਦੀ ਨਿਕਲ ਆਈ ਜਿਹੜਾ ਪਹਿਲਾਂ ਹਾਰਿਆ ਹੋਇਆ ਸਰਪੰਚ ਡਿਕਲੇਅਰ ਕੀਤਾ ਸੀ। ਤਾਂ ਫਿਰ ਹੁਣ ਅਸਮਾਨਪੁਰ ਪਿੰਡ ਦੇ ਵਿੱਚ ਪਹਿਲਾਂ ਤੋਂ ਜਿੱਤੇ ਸਰਪੰਚ ਨੂੰ ਹਟਾ ਕੇ ਤੇ ਉੱਥੇ ਹਾਰਿਆ ਹੋਇਆ ਸਰਪੰਚ ਨਿਯੁਕਤ ਕੀਤਾ ਜਾ ਰਿਹਾ ਹੈ। ਔਰ ਦੂਜੀ ਖਬਰ ਮੋਗਾ ਦੇ ਪਿੰਡ ਚੁੱਗਾ ਖੁਰਦ ਤੋਂ ਹੈ। ਉੱਥੇ ਤਾਂ ਕਮਾਲ ਹੀ ਹੋ ਗਈ। ਉੱਥੇ ਕੀ ਹੋਇਆ? ਇੱਕ ਔਰਤ ਕੁਲਦੀਪ ਕੌਰ, ਜਿਹੜੀ ਅਕਤੂਬਰ ਦੋ ਹਜ਼ਾਰ ਚੌਵੀ ਦੀਆਂ ਸਰਪੰਚੀ ਚੋਣਾਂ ਦੇ ਵਿੱਚ ਜਿੱਤੀ ਡਿਕਲੇਅਰ ਕੀਤੀ ਗਈ ਸੀ, ਉਹਦਾ ਸਾਰਾ ਮਾਮਲਾ ਜਾਅਲੀ ਪਾਇਆ ਗਿਆ ਔਰ ਉਹਦੇ ਸਮੇਤ ਛੇ ਜਣਿਆਂ ਦੇ ਉੱਪਰ ਪੁਲਿਸ ਨੇ ਪਰਚਾ ਦਰਜ ਕੀਤਾ। ਮਾਮਲਾ ਕੀ ਹੋਇਆ? ਜਦੋਂ ਚੋਣ ਹੋਈ ਤਾਂ ਕੁਲਦੀਪ ਕੌਰ ਜਿੱਤੀ ਹੋਈ ਸਰਪੰਚ ਡਿਕਲੇਅਰ ਕੀਤੀ ਗਈ। ਉਸ ਤੋਂ ਬਾਅਦ ਜਿਹੜੀ ਦੂਜੀ ਸਰਪੰਚ ਉੱਥੇ ਖੜੀ ਸੀ, ਜਿਹੜੀ ਹਾਰ ਗਈ, ਉਹਦੇ ਪਤੀ ਨੇ ਸ਼ਿਕਾਇਤ ਕੀਤੀ। ਉਹਨੇ ਕਿਹਾ ਵੀ ਦੇਖੋ, ਜਿਹੜੀ ਔਰਤ ਨੂੰ ਜਿੱਤੀ ਡਿਕਲੇਅਰ ਕੀਤਾ ਹੈ, ਜਦੋਂ ਉਹਨੇ ਕਾਗਜ਼ ਭਰੇ, ਕਾਗਜ਼ਾਂ ਤੇ ਸਾਈਨ ਕੀਤੇ, ਉਦੋਂ ਉਹ ਵਿਦੇਸ਼ ਬੈਠੀ ਸੀ।
ਉਹ ਭਾਰਤ ਵਿੱਚ ਹੀ ਨਹੀਂ ਸੀ। ਸ਼ਿਕਾਇਤ 'ਚ ਇਹ ਵੀ ਕਿਹਾ ਗਿਆ ਵੀ ਜਦੋਂ ਉਹ ਜਿੱਤੀ ਹੈ ਉਦੋਂ ਵੀ ਉਹ ਭਾਰਤ 'ਚ ਨਹੀਂ ਸੀ। ਤਾਂ ਇਹ ਜਦੋਂ ਸ਼ਿਕਾਇਤ ਗਈ, ਉਹਦੀ ਫਿਰ ਪੜਤਾਲ ਹੋਈ, ਤਾਂ ਪੜਤਾਲ ਦੇ ਵਿੱਚ ਇਹ ਗੱਲ ਪਾਈ ਗਈ ਕਿ ਸੱਚਮੁੱਚ ਉਹ ਜਿਹੜੀ ਸਰਪੰਚ ਕੁਲਦੀਪ ਕੌਰ ਜੀ ਨੂੰ ਜੇਤੀ ਡਿਕਲੇਅਰ ਕੀਤਾ ਸੀ, ਸੱਚਮੁੱਚ ਉਹ ਉਦੋਂ ਵਿਦੇਸ਼ 'ਚ ਸੀ। ਜਦੋਂ ਕਾਗਜ਼ ਭਰੇ, ਜਦੋਂ ਵੋਟਾਂ ਦਾ ਰਿਜ਼ਲਟ ਆਇਆ, ਉਦੋਂ ਵਿਦੇਸ਼ 'ਚ ਸੀਗੀ। ਵਿਦੇਸ਼ 'ਚ ਬੈਠਿਆਂ ਹੀ ਉਹਨੇ ਜਾਲੀ ਦਸਤਖਤ ਕਰਵਾ ਕੇ, ਆਪਣੇ ਜਾਲੀ ਫਾਈਲ ਤਿਆਰ ਕਰਵਾ ਕੇ ਤੇ ਉਹ ਸਾਰੀ ਸਰਪੰਚੀ ਦੀ ਚੋਣ ਲੜ ਲਈ, ਜਿੱਤ ਲਈ ਤੇ ਉਹ ਵਿਦੇਸ਼ ਬੈਠੀ ਹੋਈ ਸੀ। ਹੁਣ ਸਵਾਲ ਇਹ ਬਣ ਗਿਆ, ਹੋਇਆ ਕੀ? ਹੁਣ ਉਹਦੇ ਉੱਪਰ ਕਾਰਵਾਈ ਹੋ ਗਈ ਆ, ਉਹਨੂੰ ਸਰਪੰਚੀ ਤੋਂ ਹਟਾ ਦਿੱਤਾ, ਉੱਤੇ ਪਰਚਾ ਦਰਜ ਹੋ ਗਿਆ। ਪਰ ਸਵਾਲ ਇੱਥੇ ਪੂਰੇ ਸਿਸਟਮ ਤੇ ਖੜਾ ਹੋ ਗਿਆ। ਸਿਸਟਮ ਦੇਖੋ ਕਿੱਦਾਂ ਦਾ ਹੈ। ਜਦੋਂ ਲੋਕ ਇਹ ਕਹਿੰਦੇ ਨੇ ਕਿ ਇਹ ਜਾਲੀ ਕੰਮ ਚੱਲ ਰਹੇ ਨੇ, ਜਾਲੀ ਕਾਗਜ਼ ਤਿਆਰ ਹੋ ਰਹੇ ਨੇ, ਜਿਹੜੇ ਸਹੀ ਨੇ ਉਹਨਾਂ ਦੇ ਹੋ ਨਹੀਂ ਰਹੇ, ਉਦੋਂ ਸਰਕਾਰਾਂ ਕਹਿੰਦੀਆਂ ਨੇ ਵੀ ਇਹ ਝੂਠ ਹੈ, ਪੁਲਿਸ ਕਹਿੰਦੀ ਹੈ ਇਹ ਝੂਠ ਹੈ। ਪਰ ਹੁਣ ਆ ਜਦੋਂ ਚੀਜ਼ਾਂ ਸਾਬਤ ਹੁੰਦੀਆਂ ਨੇ, ਉਦੋਂ ਫਿਰ ਕਿਵੇਂ ਕਹੋਗੇ ਝੂਠ ਹੈ? ਜੇਕਰ ਇੱਕ ਵਿਅਕਤੀ ਜਿਹੜਾ ਦੇਸ਼ 'ਚ ਹੀ ਹੈ ਨਹੀਂਗਾ, ਉਹ ਫੌਰਨ ਬੈਠਾ ਹੈ, ਉੱਥੇ ਬੈਠਾ ਹੀ ਕਾਗਜ਼ ਭਰਦਾ, ਉੱਥੇ ਬੈਠਾ ਹੀ ਉਹ ਸਰਪੰਚੀ ਜਿੱਤ ਜਾਂਦਾ ਹੈ, ਤਾਂ ਫਿਰ ਜਿਹੜੇ ਕਰਮਚਾਰੀ, ਜਿਹੜੇ ਅਧਿਕਾਰੀ ਨੇ, ਉਹ ਕੀ ਕਰ ਰਹੇ ਨੇ? ਕੀ ਇਸ ਤਰ੍ਹਾਂ ਸਾਰਾ ਦਬੜੂ ਘੁਸੜੂ ਚੱਲਣ ਦਿੱਤਾ ਜਾ ਸਕਦਾ ਹੈ? ਇਸੇ ਹੀ ਤਰ੍ਹਾਂ ਪਿਛਲੇ ਦਿਨੀ ਸਰਪੰਚੀ ਦੇ ਇੱਕ ਪਿੰਡ ਦੀਆਂ ਵੋਟਾਂ ਦਾ ਮਾਮਲਾ ਸੁਪਰੀਮ ਕੋਰਟ ਗਿਆ ਤੇ ਸੁਪਰੀਮ ਕੋਰਟ ਦੇ ਵਿੱਚ ਕੀ ਹੋਇਆ? ਜਦੋਂ ਉੱਥੇ ਗਿਣਤੀ ਹੋਈ ਤਾਂ ਕੰਮ ਉਲਟ ਨਿਕਲ ਆਇਆ। ਇਹ ਹਰਿਆਣੇ ਦਾ ਮਾਮਲਾ, ਹਫ਼ਤਾ ਪਹਿਲਾਂ ਦੀ ਖਬਰ ਹੈ। ਉਲਟ ਨਤੀਜਾ ਆ ਗਿਆ, ਜਿਹਨੂੰ ਹਾਰਿਆ ਡਿਕਲੇਅਰ ਕੀਤਾ ਸੀ ਉਹ ਜਿੱਤਿਆ ਤੇ ਜਿਹਨੂੰ ਜਿੱਤਿਆ ਡਿਕਲੇਅਰ ਕੀਤਾ ਸੀ ਉਹ ਹਾਰਿਆ ਹੋਇਆ ਸੀ। ਹੁਣ ਦੱਸੋ ਇਹ ਕੌਣ ਕਰਦਾ ਤੇ ਕਿਉਂ ਕਰਦਾ? ਫਿਰ ਜਦੋਂ ਜਨਤਾ ਰੌਲਾ ਪਾਉਂਦੀ ਹੈ, ਫਿਰ ਉਹਨਾਂ ਨੂੰ ਪੁਲਿਸ ਦੇ ਜ਼ੋਰ ਚੁੱਪ ਕਰਾਇਆ ਜਾਂਦਾ। ਇੱਥੇ ਇੱਕ ਗੱਲ ਮੈਂ ਹੋਰ ਕਹਿਣੀ ਚਾਹੂੰਗਾ। ਕੱਲ ਪਰਸੋਂ ਦੀ ਇੱਕ ਖਬਰ ਹੋਰ ਆਈ ਹੈ ਕਿ ਅੱਠ ਜਿਹੜੇ ਪੰਚਾਇਤ ਸੈਕਟਰੀ ਨੇ ਉਹਨਾਂ ਦੇ ਉੱਪਰ ਕਾਰਵਾਈ ਕੀਤੀ ਗਈ ਹੈ ਅਠਾਰਾਂ ਕਰੋੜ ਦੇ ਘਪਲੇ ਦੇ ਕੇਸ ਦੇ ਵਿੱਚ। ਇਹ ਘਪਲੇ ਕਿਸ ਪੱਧਰ ਤੇ ਹੋ ਰਹੇ ਨੇ? ਪਿੰਡਾਂ ਨੂੰ ਗ੍ਰਾਂਟਾਂ ਆਉਂਦੀਆਂ ਨੇ। ਮੈਨੂੰ ਲੱਗਦਾ ਹੈ ਕਿ ਪਿਛਲੇ ਪੱਚੀ ਸਾਲ ਤੋਂ ਜਿੰਨੀਆਂ ਗ੍ਰਾਂਟਾਂ ਪਿੰਡਾਂ ਨੂੰ ਆਈਆਂ ਨੇ, ਉਹਨਾਂ ਦੇ ਵਿੱਚੋਂ ਕਿਸੇ ਪਿੰਡ ਦੇ ਵਿੱਚ ਚਾਲੀ ਪਰਸੈਂਟ, ਕਿਸੇ 'ਚ ਤੀਹ, ਕਿਸੇ 'ਚ ਵੀਹ, ਬਹੁਤੇ ਪਿੰਡਾਂ 'ਚ ਦਸ ਪੰਦਰਾਂ ਪਰਸੈਂਟ ਗ੍ਰਾਂਟਾਂ ਹੀ ਲੱਗੀਆਂ ਨੇ, ਬਾਕੀ ਸਭ ਛਕ ਛਕਾਈ ਹੋਇਆ। ਮੈਨੂੰ ਲੱਗਦਾ ਹੈ ਪੰਜਾਬ ਸਰਕਾਰ ਨੂੰ ਦਲੇਰੀ ਦੇ ਨਾਲ ਜਿਹੜਾ ਕੰਮ ਉਹਨਾਂ ਨੇ ਕਰ ਨਹੀਂ ਪਾਉਣਾ, ਵੈਸੇ ਜੇ ਉਹ ਕਰਨ ਤਾਂ ਜਾਂਚ ਕਰਾਉਣੀ ਚਾਹੀਦੀ ਹੈ ਵੀ ਪੰਚਾਇਤਾਂ ਨੂੰ ਜਿਹੜਾ ਪੈਸਾ ਗਿਆ ਕਿ ਉਹ ਲੱਗਾ ਕਿ ਨਹੀਂ ਲੱਗਾ। ਵੱਡੀ ਪੱਧਰ ਤੇ ਬੀਡੀਪੀਓ, ਵੱਡੀ ਪੱਧਰ ਤੇ ਜਿਹੜੇ ਪੰਚਾਇਤ ਸੈਕਟਰੀ ਤੇ ਸਰਪੰਚ ਤੇ ਪੰਚਾਇਤਾਂ ਇਸ ਮਾਮਲੇ ਦੇ ਵਿੱਚ ਫਸਣਗੀਆਂ।
ਕਿਉਂਕਿ ਜਿੰਨਾ ਪੈਸਾ ਆਉਂਦਾ ਹੈ, ਬਹੁਤੇ ਪਿੰਡਾਂ ਦੇ ਵਿੱਚ ਦਸ ਵੀਹ ਪਰਸੈਂਟ ਵੀ ਪੈਸਾ ਚੱਜ ਨਾਲ ਨਹੀਂ ਲੱਗਾ, ਛਕਿਆ ਗਿਆ। ਖੇਤੀ ਦੇ ਸੰਦ ਆਏ ਬਹੁਤ ਪਿੰਡਾਂ ਨੂੰ, ਉਹ ਸੰਦ ਖੁਰਦ-ਬੁਰਦ ਹੋ ਗਏ, ਕਾਗਜ਼ਾਂ 'ਚ ਆਏ ਪਏ ਨੇ, ਪਿੰਡ 'ਚੋਂ ਹੈ ਨਹੀਂ ਗੇ। ਜਿਹੜੇ ਕਿਸੇ ਵਿਰਲੇ ਵਾਂਝੇ ਪਿੰਡ ਦੀ ਜਾਂਚ ਹੁੰਦੀ ਹੈ, ਉੱਥੇ ਹੀ ਘਪਲਾ ਸਾਬਤ ਹੋ ਜਾਂਦਾ ਹੈ। ਪਰ ਸਰਕਾਰ ਕਿਉਂ ਇੱਕ ਵਾਢਿਓਂ ਸਾਰੇ ਪਿੰਡਾਂ ਦੀ ਜਾਂਚ ਨਹੀਂ ਕਰਾਉਂਦੀ, ਇਹ ਸਵਾਲ ਹੈ। ਮੈਨੂੰ ਲੱਗਦਾ ਹੈ ਕਿ ਕਰਾਉਣੀ ਚਾਹੀਦੀ ਹੈ ਜਾਂਚ। ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ ਲਿਖਿਓ। ਜਿੰਨਾ ਕੁ ਕਿਸੇ ਪਿੰਡ ਦੇ ਵਿੱਚ ਅੱਜ ਮੌਜੂਦ ਹੈ ਨਾ, ਚਾਹੇ ਖੇਤੀ ਦੇ ਸੰਦ ਹੈ, ਚਾਹੇ ਗ੍ਰਾਂਟਾਂ ਲੱਗਣ ਦਾ ਮਾਮਲਾ ਹੈ, ਉਸ ਤੋਂ ਕਿਤੇ ਵੱਧ ਹੈ ਮਾਮਲਾ। ਤੁਸੀਂ ਆਰਟੀਆਈ ਦੇ ਰਾਹੀਂ ਜਾਣਕਾਰੀ ਲੈ ਕੇ ਵੇਖੋ, ਜੋ ਜਾਣਕਾਰੀ ਮਿਲੇਗੀ ਵੀ ਤੁਹਾਡੇ ਪਿੰਡ ਨੂੰ ਆਹ ਗ੍ਰਾਂਟਾਂ ਮਿਲੀਆਂ ਨੇ, ਆਹ ਖੇਤੀ ਦੇ ਸੰਦ ਮਿਲੇ ਨੇ, ਫਿਰ ਉਹਦਾ ਮਿਲਾਨ ਕਰਕੇ ਵੇਖਿਓ ਜੋ ਪਿੰਡ 'ਚ ਮੌਜੂਦ ਹੈ ਉਹਦੇ ਨਾਲ, ਤੁਸੀਂ ਦੰਗ ਰਹਿ ਜਾਣਾ ਵੀ ਯਾਰ ਕਾਗਜ਼ਾਂ 'ਚ ਇੰਨਾ ਕੁਝ ਬਣਿਆ ਪਿਆ। ਪਿਛਲੇ ਦਿਨੀ ਗੁਰੂ ਹਰਸਹਾਏ ਦੇ ਇੱਕ ਜਿਹੜੇ ਖੇਤੀਬਾੜੀ ਅਫਸਰ ਹੈ, ਉਹਨਾਂ ਤੇ ਕਾਰਵਾਈ ਹੋਈ ਆ, ਉਹਨਾਂ ਨੂੰ ਸਸਪੈਂਡ ਕੀਤਾ ਗਿਆ, ਮੁਅੱਤਲ ਕੀਤਾ ਗਿਆ। ਉੱਥੇ ਵੀ ਵੱਡਾ ਦੋਸ਼ ਸੀਗਾ, ਕਈ ਪਿੰਡਾਂ ਦੇ ਜਿਹੜੇ ਖੇਤੀ ਦੇ ਸੰਦ ਨੇ ਉਹ ਖੁਰਦ-ਬੁਰਦ ਹੋਏ ਔਰ ਫਿਰ ਖੇਤੀਬਾੜੀ ਅਫਸਰ ਨੂੰ ਸਸਪੈਂਡ ਕੀਤਾ ਗਿਆ। ਹੁਣ ਇਸੇ ਤਰ੍ਹਾਂ ਪੰਜਾਬ ਦੇ ਬਹੁਤ ਸਾਰੇ ਪਿੰਡਾਂ ਦਾ ਮਾਮਲਾ ਹੈ। ਭਗਵੰਤ ਮਾਨ ਸਰਕਾਰ ਜੇ ਕਹਿੰਦੀ ਹੈ ਕਿ ਅਸੀਂ ਤਾਂ ਭ੍ਰਿਸ਼ਟਾਚਾਰ ਦੇ ਵਿਰੁੱਧ ਹਾਂ, ਜ਼ੀਰੋ ਟੋਲਰੈਂਸ ਭ੍ਰਿਸ਼ਟਾਚਾਰ ਦੇ ਖਿਲਾਫ, ਤਾਂ ਹੁਣ ਤੱਕ ਸਰਕਾਰ ਬਣੀ ਨੂੰ ਵਾਹਵਾ ਟਾਈਮ ਹੋ ਗਿਆ ਸੁੱਖ ਨਾਲ, ਸਰਕਾਰ ਤਾਂ ਬੀਤਣ ਵਾਲੀ ਹੋ ਗਈ, ਟਾਈਮ ਤਾਂ ਲੰਘ ਗਿਆ। ਹੁਣ ਤਾਂ ਇਹਨਾਂ ਗੱਲਾਂ ਤੇ ਵੀ ਆ ਗਏ ਵੀ ਸਾਮ ਦਾਮ ਦੰਡ ਭੇਦ ਝੂਠ ਸੱਚ ਲੜਾਈ ਝਗੜਾ ਸਭ ਕੁਝ ਕਰਕੇ ਅਗਲੀ ਸਰਕਾਰ ਬਣਾਵਾਂਗੇ। ਪਰ ਇਹ ਜਾਂਚ ਕਿਉਂ ਨਹੀਂ ਕਰਾਈ? ਪੰਚਾਇਤਾਂ ਨੂੰ ਆਈਆਂ ਗ੍ਰਾਂਟਾਂ ਦੀ ਜਾਂਚ ਕਿਉਂ ਨਹੀਂ ਕਰਾਈ? ਕੀ ਸਰਕਾਰ ਕਰਾ ਨਹੀਂ ਸਕਦੀ ਸੀ ਕਿ ਜਾਣ ਕੇ ਕਰਾਉਣਾ ਨਹੀਂ ਚਾਹੁੰਦੀ? ਮਾਮਲਾ ਕੀ ਹੈ ਇਹਦੇ ਤੇ ਤੁਸੀਂ ਵੀ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ।